ਮਾਤਾ ਕੁਕੁਸ਼ੀ ਨਾ ਪਾ। ਬਾਬਾ ਜੀ ਦਾ ਨਾਮ ਕੀ ਇਹਨਾਂ ਦਾ? ਬਾਬਾ ਰਤਨ ਸਿੰਘ। ਹਾਂ। ਅੱਜ ਜੀ ਪਹੁੰਚੇ ਪਾਤੜਾ ਬਾਬਾ ਰਤਨ ਸਿੰਘ ਜੀ ਕੋਲੀ ਜੀ। ਸਾਰੇ ਸਰਦਾਰ ਰਵਿੰਦਰ ਸਿੰਘ ਜੀ ਏਐਸਆਈ ਸਾਹਿਬ ਜਿੰਨ੍ਹਾਂ ਦੇ ਅੱਜ ਘਰੇ ਖੰਡਪਾਰ ਸਾਹਿਬ ਦੇ ਧਾਰਮਿਕ ਪ੍ਰੋਗਰਾਮ ਲਾਉਣ ਵਾਸਤੇ ਆਏ ਸੀ ਉਹ ਸਨਮਾਨਤ ਕਰਦੇ। ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ। ਸਤਿ ਸ਼੍ਰੀ ਅਕਾਲ।

ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹੁਣ ਬਾਬਾ ਜੀ ਗ੍ਰੰਤੀ ਸਿੰਘ ਹੁਣ ਯੋਗ ਬਦਲਾ ਕਰਦਾ ਸਦਾ ਬਹੁਤ ਵਧੀਆ ਗਰਵਾਨੀ ਨਾਲ ਜੁੜੇ ਹੋਏ ਮੇਰੇ ਵੀਰ ਸਰਦਾਰ ਰਵਿੰਦਰ ਸਿੰਘ ਜੀ ਬਹੁਤ ਵਧੀਆ ਕਿਉਂਕਿ ਬੋਲੇ ਸੋ ਨਿਹਾਲ ਸਤ ਸ੍ਰੀ ਅਕਾਲ बस रख लो कोई ना भाजूगा। आ, हाँ कम आज है हां देखो मेरा परमात्मा ठीक करता है हाँ। मैं अपने वालों कर दी अपनी सारे पाते बाबे वालों हाँ बोले सौ निहाल सत श्रिया वाहेगुरु जी का खालसा वाहेगुरू जी की फतेह

ਟੱਡ ਕੱਢਦੇ ਹੋ ਕੋਈ ਉਹਨੇ ਡਟਾ ਢੋਹੀ ਜਾਂਦੀ ਹੈ ਕਈ ਵਾਰੀ ਮੋੜੇ ਜਾ ਕੇ ਨੌ ਵਾਰੀ ਨੌ ਵਾਰੀ ਨਾੜੀ ਲੈ ਜਨੇ ਨਾਲ ਹੀ ਮੋੜਦੇ ਹੋਣੀ ਹੈ ਨਾ ਵਧੀਆ ਹੋ ਗਈ ਚਲੋ ਐਵੇਂ ਜੱਥਾ ਦਾ